ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਉਂ-ਜਿਉਂ 2027 ਨੇੜੇ ਆ ਰਿਹਾ ਹੈ, ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਚਲਾਇਆ ਤਾਂ ਸਰਕਾਰ ਦੀ ਇੱਕ ਪ੍ਰਾਪਤੀ ਦੇ ਤੌਰ ਤੇ ਸੀ, ਪਰ ਲੱਗਦਾ ਹੈ ਹੁਣ ਇਹ ਵੀ ਸਰਕਾਰ ਦੇ ਗਲੇ ਦੀ ਇੱਕ ਹੱਡੀ ਬਣਦਾ ਜਾ ਰਿਹਾ ਹੈ। ਤਰਨਤਾਰਨ ਦੇ ਡਿਪਟੀ ਕਮਿਸ਼ਨਰ ਦੀ ਇੱਕ ਜਾਂਚ ਰਿਪੋਰਟ ਤੋਂ ਸਾਹਮਣੇ ਆਇਆ ਹੈ ਕਿ ਕਥਿਤ ਤੌਰ ਤੇ ਇੱਕ ਨਿੱਜੀ ਠੇਕੇਦਾਰ ਦੀ ਫਰਮ ਅਤੇ ਸਰਕਾਰੀ ਅਧਿਕਾਰੀਆਂ ਦਾ ਗੱਠਜੋੜ ਹੈ ਜ਼ਿਲ੍ਹੇ ਦੇ ਨਸ਼ਾ ਮੁਕਤੀ ਕੇਂਦਰਾਂ ਅਤੇ ਮੁੜ ਵਸੇਵਾ ਕੇਂਦਰਾਂ ਵਿੱਚ ਉਹਨਾਂ ਲੋਕਾਂ ਨੂੰ ਠੇਕੇ ਤੇ ਨੌਕਰੀ ਤੇ ਰੱਖਣਾ ਜੋ ਕਿ ਅਯੋਗ ਹਨ। ਇੱਥੇ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਪੰਜਾਬ ਦਾ ਇਹ ਸਰਹੱਦੀ ਜ਼ਿਲ੍ਹਾ ਸੂਬੇ ਦੇ ਵਿੱਚ ਨਸ਼ੇ ਤੋਂ ਸਭ ਤੋਂ ਵੱਧ ਪ੍ਰਭਾਵਿਤ ਜ਼ਿਲ੍ਹਾ ਹੈ। ਡੀਸੀ ਰਾਹੁਲ ਵੱਲੋਂ ਜਾਰੀ ਰਿਪੋਰਟ ਦੇ ਆਧਾਰ ਤੇ ਪੁਲਿਸ ਕੇਸ ਦਰਜ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਸ਼ਿਕਾਇਤਕਰਤਾ ਹਰਜਿੰਦਰ ਸਿੰਘ ਮੁਤਾਬਕ ਤਰਨਤਾਰਨ ਜ਼ਿਲ੍ਹੇ ਦੇ ਨਸ਼ਾ ਮੁਕਤੀ ਕੇਂਦਰਾਂ ਵਿੱਚ 120 ਬੰਦੇ ਕੰਟਰੈਕਟ ਤੇ ਭਰਤੀ ਕਰਨ ਦਾ ਠੇਕਾ ਦਵਿੰਦਰ ਸਿੰਘ ਤੇ ਉਸ ਦੇ ਸਾਥੀਆਂ ਦੀ company Asian Advanced Development Private Company ਨੂੰ ਦਿੱਤਾ ਗਿਆ ਸੀ। ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਇਹ ਠੇਕਾ ਡਿਪਟੀ ਮੈਡੀਕਲ ਕਮਿਸ਼ਨਰ ਡਾਕਟਰ ਰਮਨਦੀਪ ਸਿੰਘ ਪੱਡਾ ਨੇ ਗੈਰ ਕਾਨੂੰਨੀ ਢੰਗ ਨਾਲ ਦਿੱਤਾ ਸੀ। ਠੇਕੇਦਾਰ ਦਵਿੰਦਰ ਸਿੰਘ ਇੱਕ ਗੋਰਖ ਧੰਦਾ ਚਲਾ ਰਿਹਾ ਸੀ, ਜਿਸ ਵਿੱਚ ਉਹ ਆਪਣੇ ਸਾਥੀਆਂ ਨਾਲ ਮਿਲ ਕੇ ਜਾਅਲੀ ਕਾਗਜ਼ਾਤ ਤੇ ਡਿਗਰੀਆਂ ਤਿਆਰ ਕਰਦਾ ਸੀ ਤੇ ਲੋਕਾਂ ਤੋਂ ਨੌਕਰੀ ਦੇਣ ਦੇ ਇਵਜ਼ ਦੇ ਵਿੱਚ ਮੋਟੀ ਰਕਮ ਵਸੂਲਦਾ ਸੀ। ਇਸ ਸਕੀਮ ਵਿੱਚ ਜਾਅਲੀ ਡਿਗਰੀਆਂ ਹੋਣ ਦੇ ਬਾਵਜੂਦ ਕਾਉਂਸਲਰ ਦੀ ਨੌਕਰੀ ਦੇ ਲਈ 5 ਲੱਖ ਰੁਪਏ, ਸਟਾਫ ਨਰਸ ਦੀ ਭਰਤੀ ਦੇ ਲਈ 3 ਲੱਖ ਰੁਪਏ ਤੇ ਡਾਟਾ ਐਂਟਰੀ ਆਪਰੇਟਰ ਦੇ ਲਈ 2 ਲੱਖ ਰੁਪਏ ਲਏ ਗਏ। ਜੁਲਾਈ 2023 ਦੇ ਵਿੱਚ ਕੰਪਨੀ ਨੇ ਹਰੇਕ ਬੰਦੇ ਤੋਂ ਬਿਨਾਂ ਕਿਸੇ ਦੇ ਰਸੀਦ ਦੇ ਜਾਰੀ ਕੀਤਿਆਂ 6000 ਰੁਪਏ ਇਹ ਕਹਿ ਕੇ ਲਏ ਕਿ ਤੁਹਾਡੀ ਵੈਰੀਫਿਕੇਸ਼ਨ ਕਰਾਉਣੀ ਹੈ। ਕੰਪਨੀ ਦੇ ਡਾਇਰੈਕਟਰ ਦੇ ਦਸਤਾਵੇਜ਼ ਤੇ ਹੋਰ ਜੋ ਉਹਨਾਂ ਵੱਲੋਂ ਜਮ੍ਹਾਂ ਕਰਾਏ ਗਏ ਸਾਰੇ ਕਾਗਜ਼ ਨੇ, ਉਹ ਜਾਅਲੀ ਹਨ। ਠੇਕਾ ਦੇਣ ਸਮੇਂ ਡਾਕਟਰ ਪੱਡਾ ਨੇ ਕਥਿਤ ਤੌਰ ਤੇ ਕੋਈ ਵੀ ਜਾਂਚ ਜਾਂ ਵੈਰੀਫਿਕੇਸ਼ਨ ਕਿਸੇ ਵੀ ਦਸਤਾਵੇਜ਼ ਦੀ ਨਹੀਂ ਕੀਤੀ। ਇਹ ਸ਼ਿਕਾਇਤਕਰਤਾ ਹਰਜਿੰਦਰ ਸਿੰਘ ਦਾ ਕਹਿਣਾ ਹੈ। ਜਾਂਚ ਰਿਪੋਰਟ ਕੀ ਕਹਿੰਦੀ ਹੈ? ਜਾਂਚ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ, Asian Advanced Development Private Limited, ਜਿਸ ਨੂੰ ਮੁਲਾਜ਼ਮ ਮੁਹੱਈਆ ਕਰਾਉਣ ਦਾ ਠੇਕਾ 1 ਜੁਲਾਈ 2023 ਤੋਂ 31 ਮਾਰਚ 2024 ਤੱਕ ਦਿੱਤਾ ਗਿਆ ਸੀ, ਉਸ ਨੇ ਗੈਰ ਕਾਨੂੰਨੀ ਤਰੀਕੇ ਨਾਲ ਵੈਰੀਫਿਕੇਸ਼ਨ ਫੀਸ ਲਈ, ਭਰਤੀ ਕਰਨ ਲਈ ਕਥਿਤ ਤੌਰ ਤੇ ਰਿਸ਼ਵਤ ਲਈ। ਕੰਪਨੀ ਦੇ ਮੈਨੇਜਰ ਤੇ ਠੇਕੇਦਾਰ ਦਵਿੰਦਰ ਸਿੰਘ ਤੇ ਇਹ ਇਲਜ਼ਾਮ ਹਨ ਕਿ ਉਸਨੇ ਠੇਕੇ ਸੰਬੰਧੀ ਤੱਥ ਲੁਕੋਏ, ਜੋ ਠੇਕੇ ਦੀਆਂ ਸ਼ਰਤਾਂ ਸਨ ਉਹਨਾਂ ਦੀ ਪਾਲਣਾ ਨਹੀਂ ਕੀਤੀ, ਅਧੂਰੇ ਅਤੇ ਗੁੰਮਰਾਹਕੁੰਨ ਰਿਕਾਰਡ ਜਮ੍ਹਾਂ ਕਰਾਏ ਤੇ ਜੇ ਕਿਸੇ ਮੁਲਾਜ਼ਮ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ, ਕੋਈ ਆਵਾਜ਼ ਚੱਕੀ ਗਈ ਤਾਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਹੈਰਾਸ ਕੀਤਾ ਗਿਆ। ਰਿਪੋਰਟ ਵਿੱਚ ਅੱਗੇ ਕਿਹਾ ਗਿਆ ਹੈ ਕਿ ਉਦੋਂ ਦੇ ਡਿਪਟੀ ਮੈਡੀਕਲ ਕਮਿਸ਼ਨਰ ਡਾਕਟਰ ਪੱਡਾ, ਜੋ ਕਿ ਹੁਣ ਸੁਰ ਸਿੰਘ ਦੇ ਵਿੱਚ ਸੀਨੀਅਰ ਮੈਡੀਕਲ ਆਫੀਸਰ ਯਾਨੀ ਐਸਐਮਓ ਵਜੋਂ ਤਾਇਨਾਤ ਹਨ, ਉਹਨਾਂ ਦੀ ਠੇਕੇਦਾਰ ਦੇ ਨਾਲ ਮਿਲੀਭੁਗਤ ਸੀ ਕਥਿਤ ਤੌਰ ਤੇ, ਤੇ ਦਸਤਾਵੇਜ਼ਾਂ ਦੀ ਕੋਈ ਵੀ ਜਾਂਚ ਨਹੀਂ ਕੀਤੀ ਗਈ ਤੇ ਭਰਤੀ ਪ੍ਰਕਿਰਿਆ ਦੇ ਵਿੱਚ ਬੇਨਿਯਮੀਆਂ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਇਸ ਰਿਪੋਰਟ ਵਿੱਚ ਸਬੂਤਾਂ ਦਾ ਜ਼ਿਕਰ ਹੈ ਕਿ ਕਈ ਮੁਲਾਜ਼ਮਾਂ, ਜਿਨ੍ਹਾਂ ਦੇ ਵਿੱਚ ਕਾਉਂਸਲਰ ਤੇ ਡਾਟਾ ਐਂਟਰੀ ਆਪਰੇਟਰ ਸ਼ਾਮਿਲ ਹਨ, ਉਹਨਾਂ ਦੀ ਭਰਤੀ ਜਾਅਲੀ ਸਰਟੀਫਿਕੇਟਾਂ ਤੇ ਕੀਤੀ ਗਈ। 16 ਅਗਸਤ 2023 ਨੂੰ ਕੀਤੇ ਇੱਕ ਕਾਨੂੰਨੀ ਇਕਰਾਰਨਾਮੇ ਦਾ ਵੀ ਜ਼ਿਕਰ ਹੈ, ਜੋ ਕਿ ਕਥਿਤ ਤੌਰ ਤੇ ਇਹ ਦਿਖਾਉਂਦਾ ਹੈ ਕਿ 26,86,000 ਰੁਪਏ ਭਰਤੀ ਦੇ ਲਈ ਰਿਸ਼ਵਤ ਦੇ ਤੌਰ ਤੇ ਇਕੱਠੇ ਕੀਤੇ ਗਏ। ਡੀਸੀ ਨੇ ਇਹ ਮਾਮਲਾ ਐਸਐਸਪੀ ਤਰਨਤਾਰਨ ਕੋਲ ਭੇਜ ਦਿੱਤਾ ਹੈ ਅਤੇ ਇਹ ਕਿਹਾ ਹੈ ਕਿ ਮਾਮਲਾ ਅਪਰਾਧਿਕ ਹੈ ਤੇ ਇਸ ਦੀ ਬਰੀਕੀ ਨਾਲ ਜਾਂਚ ਕਰਾਈ ਜਾਏ। ਹੁਣ ਸਵਾਲ ਇਹ ਹੈ ਕਿ ਕੀ ਇਹ ਮਾਮਲਾ ਸਿਰਫ ਜਾਅਲੀ ਭਰਤੀ ਦਾ ਹੈ, ਰਿਸ਼ਵਤ ਲੈਣ ਦਾ ਹੈ ਜਾਂ ਕੁਝ ਹੋਰ ਵੀ ਸਰਫੇਸ ਦੇ ਨੀਚੇ ਚੱਲ ਰਿਹਾ ਹੈ ਜੋ ਕਿ ਓਨਾ ਹੀ ਖਤਰਨਾਕ ਹੈ। 28 ਜੁਲਾਈ 2025 ਨੂੰ ਤਰਨਤਾਰਨ ਦੇ ਮੌਜੂਦਾ ਡਿਪਟੀ ਮੈਡੀਕਲ ਕਮਿਸ਼ਨਰ ਨੇ ਇਤਲਾਹ ਦਿੱਤੀ ਸੀ ਕਿ ਜ਼ਿਲ੍ਹੇ ਦੇ ਦੋ ਓਟ ਸੈਂਟਰ, ਜਿਹੜੇ ਓਟ ਕੇਂਦਰ ਨੇ ਜਿੱਥੇ ਨਸ਼ਾ ਛੁਡਾਇਆ ਜਾਂਦਾ ਹੈ, ਮਰੀਜ਼ਾਂ ਦੀਆਂ ਗਲਤ ਐਂਟਰੀਆਂ ਤੇ ਬੁਪਰੇਨੋਰਫੀਨ ਗੋਲੀਆਂ ਦੀ ਦੁਰਵਰਤੋਂ ਹੋ ਰਹੀ ਹੈ। ਸਾਰਿਆਂ ਨੂੰ ਪਤਾ ਹੈ ਕਿ ਐਨਡੀਪੀਐਸ ਐਕਟ ਦੇ ਵਿੱਚ ਇਸ ਗੋਲੀ ਦੀ ਵਰਤੋਂ ਨਸ਼ੇ ਦੇ ਆਦੀ ਨੂੰ ਹੌਲੀ-ਹੌਲੀ ਨਸ਼ੇ ਤੋਂ ਹਟਾਉਣ ਦੇ ਲਈ ਕੀਤੀ ਜਾਂਦੀ ਹੈ, ਪਰ ਸਿਹਤ ਅਧਿਕਾਰੀਆਂ ਮੁਤਾਬਕ ਕਈ ਮਰੀਜ਼ ਇਸ ਨੂੰ ਪੀਸ ਕੇ ਇਸ ਦਾ ਟੀਕਾ ਵੀ ਲਗਾਉਂਦੇ ਹਨ ਤਾਂ ਕਿ ਇੱਕਦਮ ਜ਼ਿਆਦਾ ਨਸ਼ਾ ਹੋ ਜਾਵੇ, ਜਿਹਨੂੰ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੱਕਦਮ ਕਿੱਕ ਮਿਲੇ, ਉਸ ਦੇ ਲਈ ਟੀਕੇ ਦੇ ਵਿੱਚ ਵੀ ਇਹਨਾਂ ਗੋਲੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਸੀਨੀਅਰ ਅਧਿਕਾਰੀ ਦੇ ਦੱਸਣ ਮੁਤਾਬਕ ਇਹ ਗੋਲੀਆਂ ਆਮ ਬਾਜ਼ਾਰ ਦੇ ਵਿੱਚ ਉਪਲਬਧ ਨਹੀਂ ਹਨ ਤੇ ਸਖਤ ਨਿਗਰਾਨੀ ਹੇਠਾਂ ਹੀ ਇਹ ਮਰੀਜ਼ਾਂ ਨੂੰ ਦਿੱਤੀਆਂ ਜਾਂਦੀਆਂ ਨੇ। ਮੈਡੀਕਲ ਪ੍ਰਿਸਕ੍ਰਿਪਸ਼ਨ ਦੇ ਨਾਲ ਹੀ ਇਹ ਗੋਲੀ ਦਿੱਤੀ ਜਾਂਦੀ ਹੈ। ਸਿਰਫ ਨਸ਼ਾ ਛੁਡਾਊ ਕੇਂਦਰਾਂ ਵਿੱਚ ਹੀ ਨਸ਼ੇ ਦੇ ਵਿਕਲਪ ਦੇ ਤੌਰ ਤੇ ਇਹਨਾਂ ਗੋਲੀਆਂ ਦੀ ਵਰਤੋਂ ਕੀਤੀ ਜਾਂਦੀ ਹੈ। ਡਿਪਟੀ ਮੈਡੀਕਲ ਕਮਿਸ਼ਨਰ ਨੇ ਘੜਿਆਲਾ ਅਤੇ ਖਡੂਰ ਸਾਹਿਬ ਦੇ ਸੀਨੀਅਰ ਮੈਡੀਕਲ ਅਫਸਰਾਂ ਨੂੰ ਚਿੱਠੀ ਲਿਖੀ ਹੈ, ਜਿਸ ਵਿੱਚ ਇਹ ਕਿਹਾ ਗਿਆ ਹੈ ਕਿ 28 ਜੁਲਾਈ 2025 ਨੂੰ ਕਿਰਤੋਵਾਲ, ਜੋ ਕਿ ਕਮਿਊਨਿਟੀ ਹੈਲਥ ਸੈਂਟਰ ਘੜਿਆਲਾ ਦਾ ਓਟ ਕੇਂਦਰ ਹੈ, ਉੱਥੇ ਅਤੇ 25 ਜੁਲਾਈ 2025 ਨੂੰ ਖਡੂਰ ਸਾਹਿਬ ਦੇ ਓਟ ਕੇਂਦਰ ਦੇ ਵਿੱਚ ਜਾਂਚ ਕੀਤੀ ਗਈ ਸੀ, ਉੱਥੇ ਇਨਸਪੈਕਸ਼ਨ ਕੀਤੀ ਗਈ ਸੀ, ਜਿਸ ਵਿੱਚ ਮਰੀਜ਼ਾਂ ਦੇ ਰਿਕਾਰਡ ਅਤੇ ਗੋਲੀਆਂ ਦੀ ਵੰਡ ਦੇ ਵਿੱਚ ਗੰਭੀਰ ਅਨਿਯਮਤਾ ਪਾਈਆਂ ਗਈਆਂ ਨੇ। ਬਹੁਤ ਫਰਕ ਮਿਲਿਆ ਹੈ ਦੋਨਾਂ ਚੀਜ਼ਾਂ ਦੇ ਵਿੱਚ। ਅਧਿਕਾਰੀਆਂ ਦੇ ਮੁਤਾਬਕ ਜਦੋਂ ਪਿਛਲੇ ਹਫ਼ਤੇ ਦੇ ਰਿਕਾਰਡ ਜਾਂਚੇ ਗਏ ਤਾਂ ਮਰੀਜ਼ਾਂ ਦੀ ਗਿਣਤੀ ਜਿਹੜੀਆਂ ਆਨਲਾਈਨ ਐਂਟਰੀ ਕੀਤੀਆਂ ਗਈਆਂ ਸੀ ਮਰੀਜ਼ਾਂ ਦੀਆਂ, ਉਹਦੇ ਨਾਲ ਮੇਲ ਨਹੀਂ ਖਾਂਦੀ ਸੀ। ਚਿੱਠੀ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਟਾਫ ਲਗਾਤਾਰ ਝੂਠੀਆਂ ਐਂਟਰੀਆਂ ਕਰ ਰਿਹਾ ਹੈ ਤੇ ਓਟ ਦੀਆਂ ਦਵਾਈਆਂ ਦੀ ਦੁਰਵਰਤੋਂ ਕਰ ਰਿਹਾ ਹੈ। ਇਹ ਮਾਮਲਾ ਵੀ ਡੀਸੀ ਅਤੇ ਐਸਐਸਪੀ ਤਰਨਤਾਰਨ ਨੂੰ ਭੇਜ ਦਿੱਤਾ ਗਿਆ ਹੈ ਜਾਂਚ ਕਰਨ ਦੇ ਲਈ ਅਤੇ ਐਕਸ਼ਨ ਲੈਣ ਦੇ ਲਈ। ਇਸ ਮਾਮਲੇ ਵਿੱਚ ਵੀ ਪੁਲਿਸ ਨੇ ਹਜੇ ਤੱਕ ਕੋਈ ਵੀ ਜਾਂਚ ਸ਼ੁਰੂ ਨਹੀਂ ਕੀਤੀ ਹੈ। ਇਹਨਾਂ ਬੇਨਿਯਮੀਆਂ ਤੋਂ ਇਲਾਵਾ ਓਟ ਕੇਂਦਰਾਂ ਦੇ ਵਿੱਚ ਬੁਪਰੇਨੋਰਫਿਨ ਦੀਆਂ ਗੋਲੀਆਂ ਦੀਆਂ ਚੋਰੀ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ। ਸਭ ਤੋਂ ਤਾਜ਼ਾ ਘਟਨਾ ਤਰਨਤਾਰਨ ਦੇ ਭਾਗੂਪੁਰ ਦੁਰਗਲੀ ਓਟ ਕੇਂਦਰ ਦੇ ਵਿੱਚ ਹੋਈ ਹੈ। ਅਧਿਕਾਰੀਆਂ ਦੇ ਦੱਸਣ ਮੁਤਾਬਕ ਇੱਕ ਚੋਰ ਕੇਂਦਰ ਦੇ ਵਿੱਚ ਦਾਖਲ ਹੋਇਆ, ਪਰ ਸੁਰੱਖਿਆ ਮੁਲਾਜ਼ਮਾਂ ਵੱਲੋਂ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੇ ਪੱਟੀ ਦੇ ਸਦਰ ਥਾਣੇ ਵਿੱਚ ਦੋਸ਼ੀ ਤੇ ਕੇਂਦਰ ਦੇ ਵਿੱਚੋਂ ਪੱਖਾ ਚੋਰੀ ਕਰਨ ਦਾ ਮਾਮਲਾ ਦਰਜ ਕੀਤਾ ਹੈ। 2 ਫਰਵਰੀ 2025 ਨੂੰ ਕੜਿਆਲਾ ਦੇ ਕਮਿਊਨਿਟੀ ਹੈਲਥ ਸੈਂਟਰ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਓਟ ਕੇਂਦਰ ਦਾ ਦਰਵਾਜ਼ਾ ਟੁੱਟਿਆ ਹੋਇਆ ਸੀ। ਜਾਂਚ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਬੁਪਰੇਨੋਰਫਿਨ ਦਵਾਈਆਂ ਵਾਲੇ ਡੱਬੇ ਨੂੰ ਧੱਕੇ ਨਾਲ ਖੋਲ੍ਹਿਆ ਗਿਆ ਹੈ ਤੇ ਉਸ ਦੇ ਵਿੱਚੋਂ 2 mg ਦੀਆਂ 296 ਗੋਲੀਆਂ ਤੇ 4 mg ਦੀਆਂ 5626 ਗੋਲੀਆਂ ਚੋਰੀ ਹੋ ਗਈਆਂ ਸੀ। 3 ਮਾਰਚ 2025 ਨੂੰ ਵੀ ਚੋਰਾਂ ਨੇ ਕਮਿਊਨਿਟੀ ਹੈਲਥ ਸੈਂਟਰ ਕੜਿਆਲਾ ਨੂੰ ਹੀ ਨਿਸ਼ਾਨਾ ਬਣਾਇਆ ਤੇ ਇੱਕ ਏਸੀ, ਇੱਕ ਕੈਮਰਾ, ਇੱਕ ਪੱਖਾ ਤੇ 2 mg ਦੀਆਂ 3151 ਗੋਲੀਆਂ ਚੋਰੀ ਕਰਕੇ ਲੈ ਗਏ। 25 ਮਈ ਨੂੰ ਹੀ ਅਜਨਾਲਾ ਦੇ ਸਿਵਲ ਹਸਪਤਾਲ ਤੋਂ ਜਿੰਨੀਆਂ ਵੀ ਗੋਲੀਆਂ ਉੱਥੇ ਪਈਆਂ ਸੀ ਹਸਪਤਾਲ ਦੇ ਵਿੱਚ ਬੁਪਰੋਨੋਰਫਿਨ ਦੀਆਂ, ਉਹ ਸਾਰੀਆਂ ਹੀ ਚੋਰੀ ਹੋ ਗਈਆਂ। ਇੱਕ ਹੋਰ ਚੋਰੀ 13 ਦਸੰਬਰ 2024 ਨੂੰ ਵੀ ਤਰਨਤਾਰਨ ਦੇ ਰੋਡਾਗੁੱਡਾ ਆਮ ਆਦਮੀ ਕਲੀਨਿਕ ਦੇ ਵਿੱਚ ਵੀ ਹੋਈ ਸੀ। ਉੱਥੇ ਵੀ ਇੱਕ ਏਅਰ ਕੰਡੀਸ਼ਨਰ ਤੇ ਹੋਰ ਚੀਜ਼ਾਂ ਦੀ ਚੋਰੀ ਹੋਈ ਸੀ। ਹੁਣ ਇਹ ਚੋਰੀ ਦੀਆਂ ਘਟਨਾਵਾਂ, ਮੁਲਾਜ਼ਮਾਂ ਦੀ ਭਰਤੀ ਦੇ ਵਿੱਚ ਘੁਟਾਲਾ, ਜਾਅਲੀ ਦਸਤਾਵੇਜ਼ਾਂ ਦੀ ਵਰਤੋਂ, ਇਹ ਸਾਰੀਆਂ ਚੀਜ਼ਾਂ ਨਾਲ ਨਸ਼ਿਆਂ ਨੂੰ ਕਿਵੇਂ ਰੋਕਿਆ ਜਾਏਗਾ? ਕਿਵੇਂ ਇਹ ਸਾਰੀਆਂ ਚੀਜ਼ਾਂ ਨਸ਼ਿਆਂ ਨੂੰ ਖਤਮ ਕਰਨ ਦੇ ਵਿੱਚ ਮਦਦ ਕਰਨਗੀਆਂ? ਇਹ ਸਭ ਤੋਂ ਵੱਡਾ ਸਵਾਲ ਹੈ।
ਇਹ ਨਹੀਂ ਕਿ ਸਿਰਫ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਇਹ ਸਭ ਕੁਝ ਹੋ ਰਿਹਾ ਹੈ, ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਕਈ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਨੇ। ਪਿੱਛੇ ਜਿਹੇ ਤੁਹਾਨੂੰ ਇੱਕ ਖਬਰ ਸੁਣਨ ਨੂੰ ਮਿਲੀ ਹੋਏਗੀ ਕਿ ਚੰਡੀਗੜ੍ਹ ਦੇ ਇੱਕ ਡਾਕਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਕੋਲ ਪੰਜਾਬ ਦੇ ਵਿੱਚ ਦਰਜਨਾਂ ਇਸ ਤਰ੍ਹਾਂ ਦੇ ਨਸ਼ਾ ਛੁਡਾਊ ਕੇਂਦਰ ਤੇ ਮੁੜ ਵਸੇਵਾ ਕੇਂਦਰ ਚਲਾਉਣ ਦਾ ਠੇਕਾ ਸੀ। ਵੱਡੀ ਗਿਣਤੀ ਦੇ ਵਿੱਚ ਉਹ ਇਸ ਤਰ੍ਹਾਂ ਦੇ ਕੇਂਦਰ ਚਲਾ ਰਿਹਾ ਸੀ ਤੇ ਉੱਥੇ ਵੀ ਇਸ ਤਰੀਕੇ ਦੀਆਂ ਜਿਹੜੀਆਂ ਗੋਲੀਆਂ ਨੇ, ਉਹਨਾਂ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਹੋਇਆ ਸੀ। 21 ਕਰੋੜ ਰੁਪਏ ਤੋਂ ਵੱਧ ਜ਼ਬਤ ਕੀਤੇ ਗਏ ਸੀ। ਉਸ ਡਾਕਟਰ ਦੇ ਖਾਤਿਆਂ ਦੇ ਵਿੱਚੋਂ ਇਹ ਰਕਮ ਮਿਲੀ ਸੀ। ਉਸ ਤੋਂ ਬਾਅਦ ਹੀ ਕਾਨੂੰਨ ਦੇ ਵਿੱਚ ਕੁਝ ਬਦਲਾਵ ਕੀਤੇ ਗਏ। ਕਿੰਨੇ ਸੈਂਟਰ ਕੋਈ ਚਲਾ ਸਕਦਾ ਹੈ ਇੱਕ ਆਦਮੀ, ਉਸ ਦੇ ਉੱਤੇ ਵੀ ਇੱਕ ਪਾਬੰਦੀ ਲਗਾਈ ਗਈ, ਕਾਨੂੰਨ ਦੇ ਵਿੱਚ ਬਦਲਾਵ ਲਿਆਂਦੇ ਗਏ। ਲੇਕਿਨ ਸਵਾਲ ਫੇਰ ਮੁੜ ਕੇ ਉਹੀ ਆ ਜਾਂਦਾ ਹੈ ਕਿ ਕੀ ਨਸ਼ਾ ਘਰਾਂ ਨੂੰ ਤੋੜ ਕੇ ਬੰਦ ਕੀਤਾ ਜਾ ਸਕਦਾ ਹੈ, ਜੋ ਕਿ ਪੰਜਾਬ ਸਰਕਾਰ ਦੀ ਇਸ ਸਮੇਂ ਮੁਹਿੰਮ ਚੱਲ ਰਹੀ ਹੈ ਕਿ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਹਿਆ ਜਾ ਰਿਹਾ ਹੈ। ਭਾਵੇਂ ਕਿ ਉੱਥੇ ਕਾਨੂੰਨ ਨਜਾਇਜ਼ ਕਬਜ਼ਿਆਂ ਦਾ ਵਰਤਿਆ ਜਾ ਰਿਹਾ ਹੈ, ਲੇਕਿਨ ਸਾਰਿਆਂ ਨੂੰ ਪਤਾ ਹੈ ਕਿ ਜਿਸ ਦਾ ਘਰ ਢਾਹਿਆ ਜਾ ਰਿਹਾ ਹੈ, ਉਸ ਦੇ ਉੱਪਰ ਨਸ਼ੇ ਦਾ ਵਪਾਰ ਕਰਨ ਦੀਆਂ ਕਈ ਕਈ FIR ਦਰਜ ਨੇ ਤੇ ਉਸ ਕਰਕੇ ਹੀ ਉਹ ਘਰਾਂ ਨੂੰ ਢਾਹਿਆ ਜਾ ਰਿਹਾ ਹੈ। ਹੁਣ ਤੱਕ ਪੰਜਾਬ ਸਰਕਾਰ 170 ਤੋਂ ਵੱਧ ਅਜਿਹੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ, ਉਹਨਾਂ ਦੇ ਘਰਾਂ ਨੂੰ ਢਾਹ ਚੁੱਕੀ ਹੈ। ਲੇਕਿਨ ਇਹਦੇ ਨਾਲ ਕੀ ਨਸ਼ਾ ਬੰਦ ਹੋ ਜਾਏਗਾ? ਜਿੰਨੇ ਵੀ ਸਿਹਤ ਸੇਵਾਵਾਂ ਨਾਲ ਜੁੜੇ ਹੋਏ ਲੋਕ ਨੇ, ਡਾਕਟਰ ਲੋਕ ਨੇ, ਜੇ ਤੁਸੀਂ ਉਹਨਾਂ ਨਾਲ ਗੱਲ ਕਰਕੇ ਦੇਖੋ ਜਾਂ ਮਨੋਵਿਗਿਆਨੀ ਲੋਕ ਨੇ, ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਇਹ ਚਰਚਾ ਕਰਕੇ ਦੇਖੋ, ਤਾਂ ਨਸ਼ੇ ਦਾ ਜਿਹੜਾ ਵੀ ਮਰੀਜ਼ ਹੁੰਦਾ ਹੈ, ਉਸ ਨੂੰ ਨਸ਼ੇ ਦੀ ਸਪਲਾਈ ਬੰਦ ਕਰਕੇ ਨਸ਼ੇ ਤੋਂ ਬਾਹਰ ਨਹੀਂ ਕੱਢਿਆ ਜਾ ਸਕਦਾ। ਇਹ ਇੱਕ ਬਿਮਾਰੀ ਦੀ ਤਰ੍ਹਾਂ ਹੈ ਤੇ ਉਸ ਦਾ ਇਲਾਜ ਵੀ ਉਸੇ ਤਰੀਕੇ ਨਾਲ ਕਰਨਾ ਜ਼ਰੂਰੀ ਹੁੰਦਾ ਹੈ। ਤੁਸੀਂ ਜੇ ਨਸ਼ਾ ਇੱਕ ਨਸ਼ੇੜੀ ਦਾ ਬੰਦ ਕਰ ਦਿਓਗੇ ਤਾਂ ਉਹਦੀ ਸਿਹਤ ਦੇ ਉੱਤੇ ਹੋਰ ਬਹੁਤ ਮਾੜੇ ਅਸਰ ਹੋਣਗੇ। ਉਹ ਜਿਹੜੇ ਵਿਦਡਰਾਅਲ ਸਿੰਪਟਮ ਹੋਣਗੇ, ਉਹਨਾਂ ਚੋਂ ਲੰਘੇਗਾ ਤੇ ਉਸ ਸਮੇਂ ਦੇ ਦੌਰਾਨ ਉਹ ਕੋਈ ਵੀ ਕਦਮ ਚੱਕ ਸਕਦਾ ਹੈ। ਦੁਖੀ ਹੋ ਕੇ ਕਿਸੇ ਵੀ ਪਾਸੇ ਨੂੰ ਉਹਦੀ ਜ਼ਿੰਦਗੀ ਜਾ ਸਕਦੀ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਅਜਿਹੇ ਮੌਕਿਆਂ ਤੇ ਉਹਦੀ ਕਾਉਂਸਲਿੰਗ ਕਰਨ ਦੀ ਲੋੜ ਹੁੰਦੀ ਹੈ। ਉਸ ਨੂੰ ਸਮਝਾ ਬੁਝਾ ਕੇ ਉਸ ਦੇ ਮੁੜ ਵਸੇਵੇਂ ਵੱਲ ਧਿਆਨ ਦੇਣਾ ਹੁੰਦਾ ਹੈ, ਤਾਂ ਹੀ ਕੋਈ ਨਸ਼ੇੜੀ ਹੌਲੀ-ਹੌਲੀ ਲੰਮੇ ਸਮੇਂ ਦੇ ਬਾਅਦ ਇਸ ਨਸ਼ੇ ਦੀ ਭਿਆਨਕ ਦਲਦਲ ਦੇ ਵਿੱਚੋਂ ਬਾਹਰ ਨਿਕਲ ਸਕਦਾ ਹੈ। ਇਹ ਸਾਰੇ ਸਿਹਤ ਸੇਵਾਵਾਂ ਨਾਲ ਜੁੜੇ ਹੋਏ ਲੋਕਾਂ ਦਾ ਮੰਨਣਾ ਹੈ। ਇਹ ਸਾਇੰਟੀਫਿਕਲੀ ਸਾਬਤ ਕੀਤਾ ਗਿਆ ਤਰੀਕਾ ਹੈ। ਜੇ ਕਿਸੇ ਨੂੰ ਤੁਸੀਂ ਨਸ਼ੇ ਤੋਂ ਬਾਹਰ ਲੈ ਕੇ ਆਉਣਾ ਹੈ, ਨਸ਼ਾ ਛੁਡਾਉਣਾ ਹੈ, ਤਾਂ ਉਹ ਇੰਨਾ ਆਸਾਨ ਨਹੀਂ ਹੈ ਕਿ ਅਸੀਂ ਨਸ਼ੇ ਦੀ ਇਕੱਲੀ ਸਪਲਾਈ ਬੰਦ ਕਰ ਦੇਵਾਂਗੇ ਤੇ ਉਹਦੇ ਨਾਲ ਨਸ਼ਾ ਖਤਮ ਹੋ ਜਾਏਗਾ।
ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਵਾਰ ਇਸ ਗੱਲ ਨੂੰ ਵੀ ਪ੍ਰਚਾਰਿਆ ਗਿਆ ਹੈ, ਖਾਸ ਕਰ ਜਿਹੜੇ ਅੰਮ੍ਰਿਤਪਾਲ ਦੇ ਸਪੋਰਟਰ ਨੇ ਜਾਂ ਸਾਥੀ ਨੇ ਜਾਂ ਉਹਦੇ ਮਾਪੇ ਨੇ, ਕਿ ਉਹ ਅੰਮ੍ਰਿਤ ਛਕਾ ਕੇ ਨਸ਼ਾ ਛੁਡਾਉਂਦਾ ਸੀ। ਠੀਕ ਹੈ, ਇਹ ਇੱਕ ਧਰਮ ਨਾਲ ਜੁੜੀ ਹੋਈ ਗੱਲ ਹੈ, ਕਿਸੇ ਨੂੰ ਅੰਮ੍ਰਿਤ ਛਕਾਉਣਾ ਚੰਗੀ ਗੱਲ ਹੈ, ਲੇਕਿਨ ਇਹ ਕਹਿ ਦੇਣਾ ਕਿ ਮਹਿਜ਼ ਅੰਮ੍ਰਿਤ ਛਕਾ ਕੇ ਕਿਸੇ ਨਸ਼ੇੜੀ ਦਾ ਨਸ਼ਾ ਛੁਡਾਇਆ ਜਾ ਸਕਦਾ ਹੈ, ਇਹ ਧਾਰਨਾ ਵੀ ਕਿਸੇ ਨਾ ਕਿਸੇ ਪੱਧਰ ਤੇ ਗਲਤ ਹੈ। ਜੇ ਇੰਨਾ ਹੀ ਸੌਖਾ ਹੁੰਦਾ ਨਸ਼ਾ ਛੁਡਾਉਣਾ, ਤਾਂ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਨਸ਼ੇੜੀ ਨੇ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਇਹ ਨਸ਼ਾ ਬਹੁਤ ਆਸਾਨੀ ਨਾਲ ਛੁਡਾਇਆ ਜਾ ਸਕਦਾ ਸੀ ਤੇ ਸਿੱਖ ਧਰਮ ਦਾ ਪੂਰੀ ਦੁਨੀਆ ਦੇ ਵਿੱਚ ਬਹੁਤ ਵੱਡੇ ਤਰੀਕੇ ਦੇ ਨਾਲ ਪ੍ਰਚਾਰ ਵੀ ਹੋ ਸਕਦਾ ਸੀ। ਜਿਹੜਾ ਐਸਜੀਪੀਸੀ ਹੁਣ ਰੋਂਦੀ ਹੈ ਜਾਂ ਇਸ ਗੱਲ ਦੀ ਕੰਪਲੇਨ ਕਰਦੀ ਹੈ ਕਿ ਸਾਡੇ ਲੋਕ ਸਿੱਖ ਧਰਮ ਨੂੰ ਛੱਡ ਕੇ ਕ੍ਰਿਸਚਨ ਬਣੀ ਜਾ ਰਹੇ ਨੇ, ਜੇ ਸਿਰਫ ਅੰਮ੍ਰਿਤ ਛੁਡਾ ਕੇ ਹੀ ਅਸੀਂ ਨਸ਼ਾ ਛੁਡਾ ਸਕਦੇ, ਕਿਸੇ ਇਨਸਾਨ ਦੀ ਜ਼ਿੰਦਗੀ ਨੂੰ ਬਿਹਤਰ ਕਰ ਸਕਦੇ, ਤਾਂ ਫਿਰ ਸਿੱਖੀ ਦੇ ਪ੍ਰਚਾਰ ਲਈ ਇਸ ਤੋਂ ਵਧੀਆ ਢੰਗ ਤਰੀਕਾ ਹੋਰ ਕੀ ਹੋ ਸਕਦਾ ਸੀ? ਉਸ ਦਾ ਇਸਤੇਮਾਲ ਸਾਰੀ ਦੁਨੀਆ ਦੇ ਵਿੱਚ ਸਿੱਖ ਧਰਮ ਦੇ ਪ੍ਰਚਾਰ ਦੇ ਲਈ ਕਿਉਂ ਨਹੀਂ ਵਰਤਿਆ ਗਿਆ? ਇਹ ਸਵਾਲ ਵੀ ਐਸਜੀਪੀਸੀ ਨੂੰ ਤੇ ਉਹਨਾਂ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਪੁੱਛਣਾ ਬਣਦਾ ਹੈ, ਜਿਹੜੇ ਇਸ ਤਰੀਕੇ ਦੇ ਦਾਅਵੇ ਕਰ ਰਹੇ। ਨਸ਼ਾ ਛੁਡਾਉਣਾ ਇੱਕ ਬਹੁਤ ਹੀ ਜਟਿਲ ਪ੍ਰਕਿਰਿਆ ਹੈ। ਇਹਦੇ ਵਿੱਚ ਕਈ ਐਂਗਲਾਂ ਤੋਂ ਇਕੱਠੇ ਇਕਸਾਰ ਕੰਮ ਕਰਨਾ ਪੈਂਦਾ ਹੈ। ਸਿਰਫ ਇੱਕ ਚੀਜ਼ ਦੇ ਉੱਤੇ ਕੰਮ ਕਰਕੇ ਤੁਸੀਂ ਨਸ਼ੇ ਦੀ ਇਸ ਕੋਹੜ ਨੂੰ ਖਤਮ ਨਹੀਂ ਕਰ ਸਕਦੇ, ਇਹ ਸਾਰਿਆਂ ਨੂੰ ਪਤਾ। ਚਲੋ, ਸਰਕਾਰ ਕੋਸ਼ਿਸ਼ ਕਰ ਰਹੀ ਹੈ, ਸਰਕਾਰ ਸਮਗਲਰਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਵੱਡੀਆਂ ਮੱਛੀਆਂ ਤੇ ਹੱਥ ਪਾਏ ਜਾ ਰਹੇ ਨੇ, ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਜਿਹੜੇ ਛੋਟੇ-ਮੋਟੇ ਤਸਕਰ ਨੇ ਉਹਨਾਂ ਨੂੰ ਫੜਿਆ ਵੀ ਜਾ ਰਿਹਾ ਹੈ, ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਲੇਕਿਨ ਜਿਹੜੇ ਇਹ ਨਸ਼ਾ ਛੁਡਾਊ ਕੇਂਦਰ ਬਣਾਏ ਗਏ ਨੇ, ਜਿਹੜੇ ਮੁੜ ਵਸੇਵਾ ਕੇਂਦਰ ਬਣਾਏ ਗਏ ਨੇ, ਇਹਨਾਂ ਦਾ ਵੀ ਇੱਕ ਬਹੁਤ ਇੰਪੋਰਟੈਂਟ, ਬਹੁਤ ਹੀ ਗੰਭੀਰ ਰੋਲ ਹੈ, ਜਿੱਥੇ ਇਹ ਕਾਉਂਸਲਰਾਂ ਨੇ ਸਮਝਾ ਬੁਝਾ ਕੇ ਕਿਸੇ ਲੀਹੋਂ ਲੱਥੇ ਵਿਅਕਤੀ ਨੂੰ ਵਾਪਸ ਲੀਹ ਤੇ ਲੈ ਕੇ ਆਉਣਾ ਹੁੰਦਾ ਹੈ। ਤੇ ਉੱਥੇ ਜੇ ਭਰਤੀ ਇਸ ਤਰੀਕੇ ਨਾਲ ਕੀਤੀ ਜਾ ਰਹੀ ਹੈ ਕਿ ਕਿਸੇ ਨੂੰ ਵੀ ਪੈਸੇ ਲੈ ਕੇ ਅਸੀਂ ਭਰਤੀ ਕਰ ਦਿੰਦੇ ਹਾਂ, ਤਾਂ ਉਹ ਸਾਰੇ ਪਰਪਸ ਦੇ ਉੱਤੇ ਹੀ ਪਾਣੀ ਫਿਰ ਜਾਂਦਾ ਹੈ। ਜਿਹੜਾ ਇੱਕ ਬਹੁਤ ਅਹਿਮ ਤੇ ਜ਼ਰੂਰੀ ਹਿੱਸਾ ਹੈ ਨਸ਼ੇ ਨੂੰ ਛੁਡਾਉਣ ਦਾ, ਉਸ ਦੇ ਵਿੱਚ ਰੁਕਾਵਟ ਆ ਜਾਂਦੀ ਹੈ, ਉਹ ਚੇਨ ਟੁੱਟ ਜਾਂਦੀ ਹੈ ਤੇ ਉਹ ਵਿਅਕਤੀ ਜਿਹੜੇ ਉਹਨਾਂ ਕੇਂਦਰਾਂ ਦੇ ਵਿੱਚ ਦਾਖਲ ਨੇ, ਉਹ ਬਾਹਰ ਨਿਕਲਦੇ ਸਾਰ ਫੇਰ ਵਾਪਸ ਨਸ਼ੇ ਦੀ ਲਤ ਦੇ ਵਿੱਚ ਲੱਗ ਜਾਂਦੇ ਨੇ, ਉਸੇ ਨਸ਼ੇ ਦੀ ਦਲਦਲ ਦੇ ਵਿੱਚ ਚਲੇ ਜਾਂਦੇ ਨੇ। ਇਹ ਵੀ ਸਾਰਿਆਂ ਨੂੰ ਪਤਾ। ਸੋ ਇਹ ਕੋਈ ਸਥਾਈ ਹੱਲ ਨਹੀਂ ਹੈ ਕਿ ਸਿਰਫ ਤਸਕਰਾਂ ਨੂੰ ਫੜ ਕੇ ਨਸ਼ਾ ਰੋਕਿਆ ਜਾ ਸਕਦਾ ਹੈ। ਜੇ ਸਰਕਾਰ ਵਾਕਿਆ ਹੀ ਚਿੰਤਤ ਹੈ ਨਸ਼ੇ ਦੀ ਸਮੱਸਿਆ ਨੂੰ ਖਤਮ ਕਰਨ ਦੇ ਲਈ, ਤਾਂ ਇਹਨਾਂ ਕਾਉਂਸਲਰ ਦੇ ਵਿੱਚ ਇਹਨਾਂ ਸਾਈਕੈਟ੍ਰਿਸਟ ਦੀ ਮਦਦ ਲੈਣੀ ਬਹੁਤ ਜ਼ਰੂਰੀ ਹੈ। ਇੱਕ ਮੁੜ ਵਸੇਵੇਂ ਦਾ ਰਸਤਾ ਬਣਾਉਣਾ ਬਹੁਤ ਜ਼ਰੂਰੀ ਹੈ, ਜਿੱਥੇ ਇਹਨਾਂ ਨਸ਼ੇ ਦੇ ਆਦੀ ਨੌਜਵਾਨਾਂ ਨੂੰ ਨਸ਼ਾ ਛੁਡਾਉਣ ਤੋਂ ਬਾਅਦ ਪ੍ਰੇਰਿਆ ਜਾ ਸਕੇ, ਉੱਥੇ ਜੋੜਿਆ ਜਾ ਸਕੇ, ਤਾਂ ਕਿ ਦੁਬਾਰਾ ਉਹ ਉਸ ਦਲਦਲ ਦੇ ਵਿੱਚ ਵਾਪਸ ਨਾ ਜਾਣ। ਇਸ ਤਰ੍ਹਾਂ ਦੇ ਕਦਮ ਚੱਕਣ ਦੀ ਸਖਤ ਲੋੜ ਹੈ, ਲੇਕਿਨ ਉਸ ਤੇ ਕਿਤੇ ਨਾ ਕਿਤੇ ਸਰਕਾਰ ਖੁੰਝ ਗਈ ਲੱਗਦੀ ਹੈ।
ਜੋ ਵੀ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ, ਉਸ ਨਸ਼ੇ ਦੇ ਉੱਪਰ ਸਿਰਫ ਤੇ ਸਿਰਫ ਸਿਆਸਤ ਹੋ ਰਹੀ ਹੈ, ਕੋਰੀ ਸਿਆਸਤ ਹੋ ਰਹੀ ਹੈ। ਜਿਸ ਤਰੀਕੇ ਦੇ ਸੰਜੀਦਾ ਐਫਰਟਸ, ਸੰਜੀਦਾ ਕੋਸ਼ਿਸ਼ਾਂ ਕੀਤੀਆਂ ਜਾਣੀਆਂ ਚਾਹੀਦੀਆਂ ਨੇ, ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਜ਼ਰੂਰ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਇਸੇ ਕਰਕੇ ਹੀ ਲੰਮਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਨਸ਼ੇ ਦੇ ਕਾਰਨ ਜੋ ਮੌਤਾਂ ਹੋ ਰਹੀਆਂ ਨੇ, ਓਵਰਡੋਜ਼ ਦੇ ਨਾਲ ਜੋ ਮੌਤਾਂ ਹੋ ਰਹੀਆਂ ਨੇ, ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਉਹ ਹਜੇ ਵੀ ਅਜਿਹੀਆਂ ਤਸਵੀਰਾਂ ਤੁਹਾਨੂੰ ਟੀਵੀ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਜਾਂਦੀਆਂ ਨੇ, ਜਿੱਥੇ ਕੋਈ 20, 25, 30 ਸਾਲਾਂ ਦੇ ਨੌਜਵਾਨ ਨਸ਼ੇ ਕਰਕੇ ਆਪਣੀ ਜਾਨ ਤੋਂ ਹੱਥ ਖੋ ਬੈਠਦੇ ਨੇ। ਅੱਜ ਵੀ ਉਹ ਤਸਵੀਰਾਂ, ਉਹ ਦ੍ਰਿਸ਼ ਸਾਨੂੰ ਦੇਖਣ ਨੂੰ ਆਮ ਮਿਲ ਜਾਂਦੇ ਨੇ। ਉਸ ਦਾ ਵੱਡਾ ਕਾਰਨ ਇਹ ਹੈ ਕਿ ਜਿਸ ਸਾਇੰਟੀਫਿਕ ਤਰੀਕੇ ਨਾਲ ਨਸ਼ਾ ਛੁਡਾਉਣ ਤੇ ਕੰਮ ਹੋਣਾ ਚਾਹੀਦਾ ਹੈ, ਉਸ ਦੇ ਵਿੱਚ ਹਜੇ ਵੀ ਬਹੁਤ ਕਮੀਆਂ ਨੇ। ਸੋ ਉਮੀਦ ਕਰਦੇ ਹਾਂ ਸਰਕਾਰ ਇਹਨਾਂ ਗਲਤੀਆਂ ਤੋਂ ਕੁਝ ਸਿੱਖੇਗੀ। ਬਾਕੀ ਜੋ ਸਿਆਸਤ ਚੱਲ ਰਹੀ ਹੈ, ਉਹ ਇੱਕ ਪਾਸੇ, ਉਹਨੇ ਚੱਲੀ ਜਾਣਾ ਹੈ, ਉਸ ਨੂੰ ਤੁਸੀਂ ਤੇ ਮੈਂ ਰੋਕ ਨਹੀਂ ਸਕਦੇ। ਲੇਕਿਨ ਇਹ ਜਿਹੜੀ ਗੰਭੀਰ ਸਮੱਸਿਆ ਹੈ ਨਸ਼ੇ ਦੀ, ਇਸ ਤੋਂ ਨਿਜਾਤ ਪਾਉਣ ਦੇ ਲਈ ਜੋ ਜੋ ਕਦਮ ਚੁੱਕੇ ਜਾ ਸਕਦੇ ਨੇ, ਉਹ ਸਰਕਾਰ ਜ਼ਰੂਰ ਸੰਜੀਦਗੀ ਦੇ ਨਾਲ ਚੁੱਕੇਗੀ। ਕੇਂਦਰ ਜ਼ਰੂਰ ਖੋਲ੍ਹ ਦਿੱਤੇ ਗਏ ਨੇ, ਨਸ਼ਾ ਛੁਡਾਊ ਕੇਂਦਰ ਵੀ ਖੋਲ੍ਹੇ ਗਏ ਨੇ, ਮੁੜ ਵਸੇਵਾ ਕੇਂਦਰ ਵੀ ਖੋਲ੍ਹੇ ਗਏ ਨੇ, ਲੇਕਿਨ ਉੱਥੇ ਯੋਗ ਉਮੀਦਵਾਰਾਂ ਨੂੰ ਤੈਨਾਤ ਕਰਨਾ ਬਹੁਤ ਜ਼ਰੂਰੀ ਹੈ। ਉੱਥੇ ਉਹ ਡਾਕਟਰ, ਉਹ ਕਾਉਂਸਲਰਾਂ ਨੂੰ ਤੈਨਾਤ ਕਰਨਾ ਬਹੁਤ ਜ਼ਰੂਰੀ ਹੈ, ਜੋ ਨੌਜਵਾਨਾਂ ਦੇ ਨਾਲ ਮਿਲ ਕੇ ਕੰਮ ਕਰਕੇ ਉਹਨਾਂ ਨੂੰ ਹੌਲੀ-ਹੌਲੀ ਇਸ ਭਟਕੇ ਹੋਏ ਰਸਤੇ ਤੋਂ ਹਟਾ ਕੇ ਮੁੜ ਪਟੜੀ ਤੇ ਚਾੜ੍ਹ ਸਕਣ। ਉਹ ਕੰਮ ਨਸ਼ਾ ਛੁਡਾਉਣ ਦੇ ਲਈ ਬਹੁਤ ਅਹਿਮ ਕੰਮ ਮੰਨਿਆ ਜਾਂਦਾ ਹੈ ਤੇ ਉੱਥੇ ਅੱਜ ਦੀ ਤਰੀਕ ਦੇ ਵਿੱਚ ਅਸੀਂ as a state government lack ਕਰ ਰਹੇ ਹਾਂ, ਅਸੀਂ ਕਿਤੇ ਪਿੱਛੇ ਰਹਿ ਗਏ ਹਾਂ। ਸਾਇੰਟੀਫਿਕ ਤਰੀਕੇ ਨਾਲ ਡਾਕਟਰ ਬਲਵੀਰ ਸਿੰਘ ਵੱਲੋਂ ਕਿਹਾ ਤਾਂ ਜ਼ਰੂਰ ਗਿਆ ਸੀ, ਦਾਅਵਾ ਵੀ ਕੀਤਾ ਗਿਆ ਸੀ ਕਿ ਅਸੀਂ ਕੰਮ ਕਰ ਰਹੇ ਹਾਂ, ਪਰ ਜ਼ਮੀਨੀ ਪੱਧਰ ਤੇ ਉਹ ਕੰਮ ਕਰਨ ਦੀ ਹਜੇ ਵੀ ਗੁੰਜਾਇਸ਼ ਹੈ, ਲੋੜ ਹੈ ਤੇ ਸਰਕਾਰ ਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ। ਸੋ ਉਮੀਦ ਕਰਦੇ ਹਾਂ ਸਰਕਾਰ ਇਹਨਾਂ ਗੱਲਾਂ ਤੇ ਧਿਆਨ ਜ਼ਰੂਰ ਦੇਵੇਗੀ, ਇਹਨਾਂ ਚੀਜ਼ਾਂ ਤੇ ਕੰਮ ਜ਼ਰੂਰ ਕਰੇਗੀ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ, ਉਹ ਇੱਕ ਨਾਅਰਾ ਬਣ ਕੇ ਨਹੀਂ ਰਹਿ ਜਾਏਗਾ, ਉਹ ਵਾਕਿਆ ਹੀ ਪੰਜਾਬ ਦੇ ਨੌਜਵਾਨਾਂ ਦੇ ਲਈ, ਉਹਨਾਂ ਦੀ ਜ਼ਿੰਦਗੀ ਬਦਲਣ ਦੇ ਲਈ ਕੰਮ ਆਵੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।